ਇੰਡੀਆ ਪਾਕਿਸਤਾਨ ਦੇ ਵਿਚਕਾਰ ਟਸਲ ਵੱਧਦੀ ਜਾ ਰਹੀ ਹੈ। ਸੋ ਪਹਿਲਾਂ ਭਾਰਤ ਨੇ ਆਪਰੇਸ਼ਨ ਸੰਧੂਰ ਚਲਾਇਆ, ਉਦੋਂ ਬਾਅਦ ਪਾਕਿਸਤਾਨ ਦਾ ਬਿਆਨ ਆਉਂਦਾ ਵੀ ਅਸੀਂ ਅੱਗੇ ਹਮਲਾ ਨਹੀਂ ਕਰਾਂਗੇ ਜੇ ਭਾਰਤ ਸਾਡੇ ਉੱਤੇ ਹਮਲਾ ਨਹੀਂ ਕਰਦਾ। ਇਦਾਂ ਕਹਿਣ ਤੋਂ ਬਾਅਦ ਵੀ ਪਾਕਿਸਤਾਨ ਨੇ ਕਾਫੀ ਹਮਲੇ ਕੀਤੇ, ਜਿਹਦੇ ਲਈ ਸਾਡੀ ਮਿਲਟਰੀ ਤਿਆਰ ਸੀਗੀ ਤੇ ਸਾਡਾ ਬਚਾਅ ਹੋ ਗਿਆ। ਪਰ ਕੁਝ ਇਦਾਂ ਦੇ ਲੋਕ ਨੇ ਜਿਨ੍ਹਾਂ ਦੇ ਮਨਾਂ ਦੇ ਵਿੱਚ ਹਜੇ ਬਹੁਤ ਸਾਰੇ ਸਵਾਲ ਨੇ ਕਿ ਜਿਹੜੇ ਹਮਲੇ ਕੀਤੇ ਜਾ ਰਹੇ ਨੇ ਭਾਰਤ ਦੇ ਦੁਆਰਾ, ਕਿ ਉਹ ਸਹੀ ਨੇ? ਤੇ ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਪਾਕਿਸਤਾਨ ਨੇ ਪਿੱਠ ਤੇ ਵਾਰ ਕਰਨ ਵਾਲੀ ਗੱਲ ਕੀਤੀ ਆ ਤੇ ਪੰਜਾਬ ਦੇ ਉੱਤੇ ਹਮਲੇ ਕੀਤੇ ਨੇ, ਭਾਰਤ ਦੇ ਉੱਤੇ ਹਮਲੇ ਕੀਤੇ ਨੇ। ਤੇ ਪੰਜਾਬ ਦੇ ਇਦਾਂ ਦੇ ਜਾਂ ਕਹਿ ਲਓ ਉੱਤਰੀ ਭਾਰਤ ਦੇ 15 ਟਿਕਾਣੇ ਇਦਾਂ ਦੇ ਚੁਣੇ ਗਏ ਸੀਗੇ ਜਿਨ੍ਹਾਂ ਉੱਤੇ ਹਮਲਾ ਕੀਤਾ ਗਿਆ। ਉਹਨਾਂ ਹਮਲਿਆਂ ਨੂੰ ਰੋਕ ਦਿੱਤਾ ਗਿਆ ਭਾਰਤੀ ਡਿਫੈਂਸ ਸਿਸਟਮ ਦੇ ਦੁਆਰਾ, ਯਾਨੀ ਕਿ ਸਾਡੇ ਦੇਸ਼ ਦੇ ਡਿਫੈਂਸ ਸਿਸਟਮ ਨੂੰ ਰੋਕ ਦਿੱਤਾ। ਇਹ ਸਾਰੀ ਜਾਣਕਾਰੀ ਕਿੱਥੋਂ ਆਈ ਆ, ਆਪਾਂ ਸੋਰਸਸ ਦੀ ਗੱਲ ਕਰਾਂਗੇ। ਤੇ ਇੱਕ ਬਹੁਤ ਵੱਡਾ ਸਵਾਲ ਹੈ ਲੋਕਾਂ ਦੇ ਮਨਾਂ ਵਿੱਚ ਕਿ ਜਿਹੜਾ ਭਾਰਤ ਨੇ ਪਹਿਲਾਂ ਹਮਲਾ ਕੀਤਾ ਪਾਕਿਸਤਾਨ ਦੇ ਉੱਤੇ, ਕਿਉਂਕਿ ਕੁਝ ਲੋਕ ਹੈਗੇ ਆ, ਮੈਂ ਮਤਲਬ ਦੇਖਿਆ ਪੰਜਾਬ ਦੇ ਵਿੱਚ ਕੁਝ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਹਾਂ ਜੀ ਉੱਥੇ ਆਮ ਲੋਕ ਵੀ ਮਰੇ ਨੇ। ਸੋ ਆਪਾਂ ਉਹ ਵੀ ਚੀਜ਼ਾਂ ਚੈੱਕ ਕਰਾਂਗੇ। ਤੇ ਇੱਕ ਬਹੁਤ ਵੱਡਾ ਸਵਾਲ ਵੀ ਜਿਹੜੇ ਹਮਲੇ ਹੋ ਰਹੇ ਦੇ ਵਿੱਚ ਆਮ ਲੋਕ ਕਿੰਨੇ ਮਰ ਰਹੇ ਆ ਤੇ ਜਿਨ੍ਹਾਂ ਨੂੰ ਟਾਰਗੇਟ ਕੀਤਾ ਗਿਆ ਸੀਗਾ ਉਹ ਕੌਣ ਕੌਣ ਆ, ਤੇ ਨਾਲ ਦੀ ਨਾਲ ਹੀ ਹੁਣ ਤੱਕ ਦੀ ਬਿਲਕੁਲ ਸਹੀ ਜਾਣਕਾਰੀ ਕੀ ਹੈ ਸਰਕਾਰ ਦੇ ਸੋਰਸ ਤੋਂ ਦੇਖਾਂਗੇ। ਆਪਾਂ ਕੋਈ ਅਫਵਾਹ ਨਹੀਂ ਫੈਲਾਵਾਂਗੇ, ਕੋਈ ਸੋਸ਼ਲ ਮੀਡੀਆ ਤੋਂ ਗੱਲ ਨਹੀਂ ਚੱਕਾਂਗੇ, ਜੋ ਸਰਕਾਰ ਕਹਿੰਦੀ ਆ ਉਸੇ ਅਕੋਰਡਿੰਗ ਆਪਾਂ ਚੱਲਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਫਤਿਹ ਸਿੰਘ, ਸਵਾਗਤ ਕਰਦਾ ਤੁਹਾਡਾ punjab pcs Adda247 ਦੇ YouTube channel ਦੇ ਉੱਤੇ। ਸੋ ਅਸੀਂ ਦੇਖਿਆ ਸਭ ਤੋਂ ਪਹਿਲਾਂ ਜੰਮੂ ਐਂਡ ਕਸ਼ਮੀਰ ਦੇ ਵਿੱਚ ਕਹਾਣੀ ਸਟਾਰਟ ਕਿੱਥੋਂ ਹੋਈ ਆ। ਸਾਡੇ ਲੋਕ ਜੰਮੂ ਐਂਡ ਕਸ਼ਮੀਰ 'ਚ ਘੁੰਮਣ ਗਏ, ਪਾਕਿਸਤਾਨ ਬੇਸਡ ਜਿਹੜੇ ਟੈਰਰ ਗਰੁੱਪ ਹੈਗੇ ਆ ਉਹਨਾਂ ਦੇ ਬੰਦੇ ਬਾਰਡਰੋਂ ਪਾਰ ਆਉਂਦੇ ਆ ਤੇ ਕੁਝ ਬੰਦੇ ਉਹ ਲੋਕਲ ਲੈਂਦੇ ਆ ਤੇ ਸਾਡੇ ਦੇਸ਼ ਦੇ ਨਾਗਰਿਕਾਂ ਉੱਤੇ ਹਮਲਾ ਕਰਦੇ ਆ। ਜਿੱਥੇ ਸਾਨੂੰ ਲੱਗਿਆ ਪਤਾ ਕਿ 28 ਲੋਕ ਮਰੇ ਨੇ, ਜਿਨ੍ਹਾਂ ਵਿੱਚੋਂ ਇੱਕ ਦੋ ਭਾਰਤ ਤੋਂ ਬਾਹਰ ਦੇ ਸੀਗੇ, ਬਾਕੀ ਭਾਰਤ ਦੇ ਲੋਕ ਸੀਗੇ ਜੋ ਕਿ ਜੰਮੂ ਐਂਡ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਮਾਰੇ ਗਏ। ਉਸ ਤੋਂ ਬਾਅਦ ਭਾਰਤ ਸਰਕਾਰ ਨੇ ਬਦਲਾ ਲਿਆ ਤੇ ਉਹਦੇ ਲਈ ਆਪਰੇਸ਼ਨ ਸੰਧੂਰ ਚਲਾਇਆ, ਜਿਹਦੀ ਜਾਣਕਾਰੀ ਸਾਨੂੰ ਇਸ ਪ੍ਰੋਪਰਲੀ ਸਰਕਾਰ ਦੁਆਰਾ ਰਿਲੀਜ਼ਡ ਇੱਕ ਇਨਫੋਰਮੇਸ਼ਨ ਦੇ ਵਿੱਚ ਦੱਸੀ ਗਈ ਸੀ ਕਿ ਭਾਰਤ ਨੇ ਹਮਲਾ ਕੀਤਾ ਆ ਤੇ ਸਿਰਫ ਉਹਨਾਂ ਟਿਕਾਣਿਆਂ ਉੱਤੇ ਹਮਲਾ ਕੀਤਾ ਜਿੱਥੇ ਅੱਤਵਾਦੀ ਰਹਿੰਦੇ ਆ। ਹੁਣ ਬਹੁਤ ਵੱਡਾ ਸਵਾਲ ਹੈ ਕਿ ਪਾਕਿਸਤਾਨ ਦੇ ਵਿੱਚ ਜਾਂ ਪਾਕਿਸਤਾਨ ਦੀ ਸਰਕਾਰ ਕਿਉਂ ਅੱਤਵਾਦੀਆਂ ਨੂੰ ਜਗ੍ਹਾ ਦਿੰਦੀ ਆ ਰਹਿਣ ਨੂੰ, ਕਿਉਂ ਉਹਨਾਂ ਨੂੰ ਖਰਚੇ ਦਿੰਦੀ ਆ? ਉਦੋਂ ਬਾਅਦ ਬਹੁਤ ਸਾਰੇ ਇਦਾਂ ਦੇ ਲੋਕ ਆ ਜਿਹੜੇ ਮੰਨਦੇ ਨਹੀਂ ਵੀ ਇਹ ਕੰਮ ਹੋ ਰਿਹਾ ਆ। ਤੁਹਾਨੂੰ ਜੇ ਤੁਸੀਂ ਥੋੜਾ ਬਹੁਤ ਨਿਊਜ਼ ਫੋਲੋ ਕਰਦੇ ਹੋ ਤੇ ਜਦੋਂ 7 ਤਰੀਕ ਰਾਤ ਨੂੰ ਹਮਲਾ ਕੀਤਾ ਗਿਆ ਸੀਗਾ ਭਾਰਤ ਦੁਆਰਾ, ਖਾਸ ਕਰਕੇ ਇਹਨਾਂ ਜਗ੍ਹਾਵਾਂ ਦੇ ਉੱਤੇ, ਦੇਖੋ ਆਹ ਜਗ੍ਹਾ ਕੁਝ ਮੈਂ ਤੁਹਾਨੂੰ ਦਿਖਾਊਂਗਾ ਜਿੱਥੇ ਹਮਲਾ ਕੀਤਾ ਗਿਆ, ਚੁਣ ਚੁਣ ਕੇ ਇਹ ਸਾਡੀ ਆਰਮੀ ਨੇ ਸਪੈਸ਼ਲ ਸਾਨੂੰ ਦੱਸਿਆ ਆ।
ਇਹਨਾਂ ਸਥਾਨਾਂ ਤੇ ਜਦੋਂ ਹਮਲਾ ਕੀਤਾ ਗਿਆ ਤੇ ਜਿਹੜੇ ਅੱਤਵਾਦੀ ਗਰੁੱਪ ਜਿਨ੍ਹਾਂ ਨੇ ਮੁੰਬਈ ਅਟੈਕ ਕਰਾਇਆ, ਜਿਨ੍ਹਾਂ ਨੇ ਉਰੀ ਅਟੈਕ ਕਰਾਇਆ, ਜਿਨ੍ਹਾਂ ਨੇ ਪਹਿਲਗਾਮ ਅਟੈਕ ਕਰਾਇਆ, ਜਿਨ੍ਹਾਂ ਨੇ ਸਾਡੇ ਦੇਸ਼ ਦੇ ਵਿੱਚ ਬਈ ਪਾਰਲੀਮੈਂਟ ਤੇ ਹਮਲਾ ਕੀਤਾ, ਉਹ ਅੱਤਵਾਦੀ ਗਰੁੱਪ ਉਹਨਾਂ ਨੇ ਜ਼ਿੰਮੇਵਾਰੀ ਚੱਕੀ ਸੀਗੀ ਬਾਅਦ ਦੇ ਵਿੱਚ। ਉਹਨਾਂ ਅੱਤਵਾਦੀ ਗਰੁੱਪਾਂ ਦੇ ਹੈੱਡ ਇਹਨਾਂ ਸਥਾਨਾਂ ਉੱਤੇ ਬੈਠੇ ਸੀਗੇ ਤੇ ਜਦੋਂ ਪਰਸੋਂ ਸਾਡੇ ਵੱਲੋਂ ਹਮਲਾ ਕੀਤਾ ਗਿਆ, ਪਰਸੋਂ ਰਾਤ, ਯਾਨੀ ਕਿ ਉਦੋਂ ਬਾਅਦ ਫਿਰ ਜਦੋਂ ਉਹਨਾਂ ਵਿੱਚੋਂ ਕੁਝ ਲੋਕ ਮਰੇ ਤੇ ਉਹੀ ਅੱਤਵਾਦੀ ਲੋਕ ਉਹਨਾਂ ਦੇ ਜਨਾਜ਼ੇ ਉੱਤੇ ਪਹੁੰਚੇ ਹੋਏ ਸੀਗੇ, ਤੋਂ ਸਾਬਿਤ ਹੁੰਦਾ ਆ ਵੀ ਜਿਹੜਾ ਭਾਰਤ ਨੇ ਹਮਲਾ ਕੀਤਾ ਉਹ ਅੱਤਵਾਦੀਆਂ ਦੇ ਟਿਕਾਣਿਆਂ ਉੱਤੇ ਕੀਤਾ ਸੀਗਾ। ਤੋਂ ਸਾਡੀ ਆਰਮੀ ਨੇ ਦੱਸਿਆ ਵੀ ਅਸੀਂ ਪ੍ਰੋਪਰਲੀ ਮਾਰਕ ਕੀਤੇ ਹੋਏ ਸੀਗੇ ਏਰੀਏ ਵੀ ਬਾਈ ਇੱਥੇ ਹੀ ਹਮਲਾ ਕਰਨਾ, ਕਿਉਂਕਿ ਇਹ ਉਹ ਏਰੀਏ ਆ ਜਿੱਥੇ ਉਹ ਅੱਤਵਾਦੀ ਰਹਿੰਦੇ ਸੀਗੇ। ਇਹਦੇ ਨਾਲ ਜੇ ਕੋਈ ਘਰੇਲੂ ਜਨਸੰਖਿਆ ਰਹਿੰਦੀ ਹੋਊਗੀ ਤਾਂ ਉਹਨਾਂ ਨੂੰ ਵੀ ਥੋੜ੍ਹਾ ਬਹੁਤ ਨੁਕਸਾਨ ਪਹੁੰਚਿਆ ਹੋਊਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਪਰ ਇਹ ਸਵਾਲ ਭਾਰਤ ਦੀ ਆਰਮੀ ਨੂੰ ਪੁੱਛਣ ਤੋਂ ਪਹਿਲਾਂ ਪਾਕਿਸਤਾਨ ਵਾਲਿਆਂ ਲਈ ਜਾਂ ਭਾਰਤ ਦੀ ਸਰਕਾਰ ਨੂੰ ਪੁੱਛਣ ਤੋਂ ਪਹਿਲਾਂ ਉਹਨਾਂ ਨੂੰ ਚਾਹੀਦਾ ਨਹੀਂਗਾ ਵੀ ਆਪਦੀ ਸਰਕਾਰ ਨੂੰ ਪੁੱਛਣ ਵੀ ਆਮ ਰਿਹਾਇਸ਼ੀ ਏਰੀਏ ਵਿੱਚ ਅੱਤਵਾਦੀ ਰਹਿਣ ਕਿੱਦਾਂ ਲੱਗ ਪਏ। ਤੇ ਜਿਹੜੇ ਲੋਕ ਸਾਡੇ ਕੁਝ ਸਵਾਲ ਪੁੱਛਦੇ ਆ ਉਹਨਾਂ ਨੂੰ ਵੀ ਮੈਂ ਪੁੱਛਣਾ ਚਾਹੁੰਦਾ ਵੀ ਇਹ ਪੁੱਛਣ ਦੀ ਲੋੜ ਨਹੀਂ ਵੀ ਉਹ ਅੱਤਵਾਦੀ ਇੱਥੇ ਕਰਦੇ ਕੀ ਸੀਗੇ। ਦੇਸ਼ ਦੇ ਵਿੱਚੋਂ ਅੱਤਵਾਦੀਆਂ ਨੂੰ ਕੱਢਣ ਦੀ ਲੋੜ ਹੈ, ਨਾ ਕਿ ਉਹਨਾਂ ਨੂੰ ਰੱਖਣ ਦੀ ਲੋੜ ਆ। ਉਦੋਂ ਬਾਅਦ ਦੇਖੋ ਆਹ ਏਰੀਆ ਪ੍ਰੋਪਰ ਮਾਰਕ ਕੀਤੇ ਗਏ ਸਾਡੀ ਆਰਮੀ ਨੇ ਤੇ ਅਟੈਕ ਉੱਥੇ ਹੀ ਕੀਤਾ, ਕਿਸੇ ਆਰਮੀ ਬੇਸ ਦੇ ਉੱਤੇ ਨਹੀਂ ਕੀਤਾ। ਪਾਕਿਸਤਾਨ ਦੇ ਵਿੱਚ ਜਿਹੜਾ ਆਪਰੇਸ਼ਨ ਸੰਧੂਰ ਹੋਇਆ, ਕਿਸੇ ਆਮ ਲੋਕਾਂ ਉੱਤੇ ਨਹੀਂ ਕੀਤਾ, ਸਿਰਫ ਮਾਰਕ ਕਰਕੇ ਉਹ ਏਰੀਏ ਦੱਸੇ ਗਏ ਜਿੱਥੇ ਉਹ ਅੱਤਵਾਦੀ ਟਿਕਾਣੇ ਸੀਗੇ ਤੇ ਪ੍ਰੋਪਰ ਉਹਨਾਂ ਦੀ ਇਨਫੋਰਮੇਸ਼ਨ ਦੱਸੀ ਗਈ ਆ ਵੀ ਇੱਥੇ ਕਿਹੜਾ ਕਿਹੜਾ ਅੱਤਵਾਦੀ ਗਰੁੱਪ ਰਹਿੰਦਾ ਆ, ਉਹਨੇ ਕਿਹੜੇ ਕਿਹੜੇ ਭਾਰਤ ਦੇ ਵਿੱਚ ਹਮਲੇ ਕੀਤੇ ਆ ਤੇ ਉਹਦੀ ਪ੍ਰੂਫ ਜੋ ਕੱਲ੍ਹ ਦੀਆਂ ਪਾਕਿਸਤਾਨ ਤੋਂ ਵੀਡੀਓ ਆਈਆਂ ਉੱਥੋਂ ਪਤਾ ਲੱਗ ਗਿਆ ਕਿ ਬਿਲਕੁਲ ਸਹੀ ਆ, ਬਿਲਕੁਲ ਸਹੀ ਟਿਕਾਣਿਆਂ ਉੱਤੇ ਹਮਲਾ ਹੋਇਆ। ਹੁਣ ਉਦੋਂ ਬਾਅਦ ਕੀ ਹੋਇਆ? 7 ਤਰੀਕ ਦੀ ਸਵੇਰ ਹੋਈ, ਇੱਕ ਵਾਰ ਪਾਕਿਸਤਾਨ ਦਾ ਬਿਆਨ ਹੋਇਆ ਵੀ ਅਸੀਂ ਭਾਈ ਕੁਛ ਨਹੀਂ ਕਰਦੇ, ਪਰ ਫਿਰ ਵੀ ਕੱਲ੍ਹ ਦਾ ਦਿਨ ਜਿਹੜਾ ਟੱਪ ਗਿਆ 7 ਤਰੀਕ ਦਾ, ਤੁਸੀਂ ਸਾਰੇ ਦਿਨ 'ਚ ਦੇਖਿਆ ਹੋਊਗਾ ਪੁੰਛ ਏਰੀਏ ਵਿੱਚ ਹਮਲੇ ਕੀਤੇ ਗਏ, ਬਹੁਤ ਗੋਲੀਬਾਰੀ ਹੋਈ। ਹੁਣ ਜਦੋਂ ਉਹਨਾਂ ਨੇ ਗੋਲੀਬਾਰੀ ਕੀਤੀ, ਜਿਹੜੇ ਸਾਡੇ ਸਾਹਮਣੇ ਬੰਦੇ ਸੀਗੇ ਬੈਠੇ, ਉਹ ਵੀ ਸਾਡੀ ਆਰਮੀ ਸੀਗੀ। ਹਾਲਾਂਕਿ ਭਾਰਤ ਸਰਕਾਰ ਨੇ ਆਰਮੀ ਦੇ ਕੈਂਪ ਨੂੰ ਨੁਕਸਾਨ ਨਹੀਂ ਪਹੁੰਚਾਇਆ ਪਾਕਿਸਤਾਨ ਨੂੰ, ਪਾਕਿਸਤਾਨ ਦੇ ਆਮ ਲੋਕਾਂ ਉੱਤੇ ਹਮਲਾ ਨਹੀਂ ਕੀਤਾ, ਬਟ ਉਹਨਾਂ ਨੇ ਜਿਹੜੀ ਕਾਇਰਾਨਾ ਹਰਕਤ ਕੱਲ੍ਹ ਕੀਤੀ ਹੈ ਉਹਦੇ ਨਾਲ ਪੁੰਛ ਖੇਤਰ ਦੇ ਵਿੱਚ 13 ਲੋਕਾਂ ਦੀ ਮੌਤ ਹੋ ਗਈ। ਗੁਰਦੁਆਰੇ ਉੱਤੇ ਹਮਲਾ ਕੀਤਾ ਗਿਆ, ਜਿੱਥੋਂ ਸਾਨੂੰ ਪਤਾ ਲੱਗਦਾ ਵੀ ਆਹ ਗੁਰੂ ਘਰ ਦੀਆਂ ਤਸਵੀਰਾਂ ਜਿਹੜਾ ਨੁਕਸਾਨਿਆ ਗਿਆ ਆ ਜੀ। ਸੋ ਇਹ ਹਮਲੇ ਉਹਨਾਂ ਨੇ ਕੀਤੇ ਆ, ਗੁਰੂ ਘਰ ਤੇ ਵੀ ਹਮਲਾ ਕੀਤਾ, ਆਮ ਲੋਕਾਂ ਤੇ ਵੀ ਹਮਲਾ ਕੀਤਾ। ਕੁਝ ਲੋਕ ਉੱਥੇ ਮਰੇ ਵੀ ਨੇ, ਜਿਨ੍ਹਾਂ ਵਿੱਚੋਂ ਇਸ ਗੁਰਦੁਆਰੇ ਦੇ ਪਾਠੀ ਸਿੰਘ ਨੇ ਕਹਿੰਦੇ ਉਹ ਵੀ ਇਸ ਸੰਸਾਰ ਨੂੰ ਛੱਡ ਕੇ ਜਾ ਚੁੱਕੇ ਨੇ। ਸੋ ਇਹ ਆਰਮੀ ਨੇ ਹਮਲਾ ਕੀਤਾ। ਹੁਣ ਡਾਇਰੈਕਟਲੀ ਹਮਲਾ ਕਿੱਥੇ ਕੀਤਾ? ਭਾਰਤ ਦੇ ਆਮ ਲੋਕਾਂ ਉੱਤੇ। ਇਸ ਤਰੀਕੇ ਨਾਲ 7 ਤਰੀਕ ਦਾ ਦਿਨ ਜਿਹੜਾ ਉਹ ਲੰਘ ਗਿਆ ਇਸ ਹਮਲੇ ਦੇ ਰਾਹੀਂ।
ਤੇ 7 ਤਰੀਕ ਦੀ ਰਾਤ ਨੂੰ ਫਿਰ ਪਾਕਿਸਤਾਨ ਨੇ ਕੁਝ ਹੋਰ ਪਲਾਨ ਕੀਤਾ। ਉਹ ਪਲਾਨ ਕੀ ਕੀਤਾ? ਜਦੋਂ ਅਸੀਂ ਸਵੇਰੇ ਉੱਠੇ ਆ ਨਾ, ਉਹਨਾਂ ਨੇ ਬਹੁਤ ਵੱਡਾ ਨੁਕਸਾਨ ਸੋਚਿਆ ਸੀ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ, ਜੰਮੂ ਐਂਡ ਕਸ਼ਮੀਰ ਦਾ, ਇਹਨਾਂ ਏਰੀਆ ਦਾ, ਖਾਸ ਕਰਕੇ ਕੁਝ ਏਰੀਆ ਰਾਜਸਥਾਨ ਦਾ। ਜਦੋਂ ਸਵੇਰੇ ਲੋਕੀ ਉੱਠੇ ਤੇ ਪਿੰਡਾਂ ਵਿੱਚ ਲੋਕਾਂ ਨੂੰ ਇਸ ਤਰੀਕੇ ਦੀਆਂ ਬਾਰਡਰ ਏਰੀਆ ਵਿੱਚ ਮਿਜ਼ਾਈਲਸ ਦੇਖਣ ਨੂੰ ਮਿਲੀਆਂ। ਇਹ ਮਿਜ਼ਾਈਲ ਦਰਅਸਲ ਸੀਗੀਆਂ ਕਿ ਪਾਕਿਸਤਾਨ ਨੇ ਰਾਤ 7 ਤਰੀਕ ਦੀ ਰਾਤ ਭਾਰਤ ਦੇ 15 ਟਿਕਾਣਿਆਂ ਉੱਤੇ ਹਮਲਾ ਕੀਤਾ, ਜਿਨ੍ਹਾਂ ਵਿੱਚ ਪੰਜਾਬ ਦੀਆਂ ਖਾਸ ਲੋਕੇਸ਼ਨਾਂ ਸੀਗੀਆਂ। ਲੇਕਿਨ ਸਾਡਾ ਡਿਫੈਂਸ ਸਿਸਟਮ ਜਿਹੜਾ ਕਿ ਪੰਜਾਬ ਦੇ ਵਿੱਚ ਲਾਇਆ ਹੋਇਆ ਬਾਰਡਰ ਏਰੀਏ ਉੱਤੇ, ਇਸ ਡਿਫੈਂਸ ਸਿਸਟਮ ਨੇ ਇਹਨਾਂ ਮਿਜ਼ਾਈਲਸ ਨੂੰ ਸਿੱਟ ਦਿੱਤਾ ਤੇ ਹਮਲਾ ਫੇਲ ਕਰ ਦਿੱਤਾ। ਹੁਣ ਇਹ ਪ੍ਰੋਪਰਲੀ ਸਰਕਾਰ ਨੇ, ਸਾਡੇ ਦੇਸ਼ ਦੀ ਸਰਕਾਰ ਨੇ 8 ਤਰੀਕ ਨੂੰ ਅੱਜ ਇਨਫੋਰਮੇਸ਼ਨ ਦਿੱਤੀ ਆ ਕਿ ਪਾਕਿਸਤਾਨੀ ਆਰਮੀ ਨੇ 7 ਤੇ 8 ਦੀ ਰਾਤ ਨੂੰ ਅਟੈਂਪਟ ਕੀਤਾ ਸੀਗਾ, ਲਗਭਗ ਕਾਫੀ ਅਟੈਂਪਟ, ਜਿਹਦੇ ਵਿੱਚੋਂ ਨਿਸ਼ਾਨਾ ਬਣਾਇਆ ਗਿਆ ਸੀਗਾ ਅਵੰਤੀਪੁਰਾ ਨੂੰ, ਸ਼੍ਰੀਨਗਰ ਨੂੰ, ਜੰਮੂ ਨੂੰ, ਪਠਾਨਕੋਟ ਨੂੰ। ਹੁਣ ਦੇਖੋ ਪੰਜਾਬ ਦੇ ਸ਼ਹਿਰ ਪਠਾਨਕੋਟ, ਅੰਮ੍ਰਿਤਸਰ ਸਾਹਿਬ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ, ਚੰਡੀਗੜ੍ਹ। ਉਹ ਤੋਂ ਬਾਅਦ ਅੱਗੇ ਸਾਡੇ ਕੋਲ ਕੁਝ ਜਿਹੜੇ ਸ਼ਹਿਰ ਨੇ ਉਹ ਰਾਜਸਥਾਨ ਦੇ ਨੇ। ਹੁਣ ਮੈਂ ਪੁੱਛਣਾ ਚਾਹੁੰਦਾ ਉਹਨਾਂ ਹਮਾਇਤੀਆਂ ਨੂੰ, ਖਾਸ ਕਰ ਪਾਕਿਸਤਾਨ ਦੀ ਸਰਕਾਰ ਨੂੰ ਤੇ ਉਹਨਾਂ ਦੀ ਆਰਮੀ ਨੂੰ, ਇੱਥੇ ਕਿਹੜੇ ਲੋਕ ਸੀਗੇ? ਇੱਥੇ ਆਮ ਲੋਕ ਨਹੀਂ ਬੈਠੇ ਜਿੱਥੇ ਆ ਟਿਕਾਣਾ ਤੁਸੀਂ ਲਾ ਕੇ ਬੈਠੇ ਸੀਗੇ ਹਮਲਾ ਕਰਨ ਨੂੰ? ਇਹ ਕਿਉਂਕਿ ਤੁਹਾਡੇ ਜਿਹੜਾ ਹਮਲਾ ਕੀਤਾ ਗਿਆ ਸੀਗਾ ਜਾਂ ਪਾਕਿਸਤਾਨ ਜਿਹੜਾ ਹਮਲਾ ਕੀਤਾ ਗਿਆ ਸੀਗਾ, ਉਹ ਸਿਰਫ ਉਹਨਾਂ ਦੇ ਅੱਤਵਾਦੀ ਟਿਕਾਣਿਆਂ ਉੱਤੇ ਕੀਤਾ ਗਿਆ ਸੀਗਾ, ਪਰ ਜਿਹੜੀ ਕਾਇਰਾਨਾ ਹਰਕਤ ਤੁਸੀਂ ਕੀਤੀ ਆ, ਇਹਦਾ ਜਵਾਬ ਸਾਡੇ ਸਿਸਟਮ ਨੇ ਦੇ ਦਿੱਤਾ। ਸੋ ਇਹ ਇੰਡੀਆ ਪਾਕਿਸਤਾਨ ਦਾ ਬਾਰਡਰ ਹੈ ਤੇ ਇਸ ਏਰੀਏ ਵਿੱਚ ਜਿਹੜੇ ਇਹ ਹਮਲੇ ਕੀਤੇ ਗਏ ਨੇ, ਠੀਕ ਹੈ। ਸੋ ਇਹ ਜਦੋਂ ਹਮਲੇ ਕੀਤੇ ਗਏ ਇਸ ਏਰੀਏ ਵਿੱਚ, ਸੋ ਪੰਜਾਬ ਦੇ ਕਿਹੜੇ ਏਰੀਏ ਮੈਂ ਤੁਹਾਨੂੰ ਵੀ ਦੱਸ ਦਿੱਤੇ ਆ। ਇਸ ਹਮਲੇ ਦਾ ਜਵਾਬ, ਹੁਣ ਇਹ ਅਟੈਕ ਹੋਏ, ਹੁਣ ਪੰਜਾਬ ਦੇ ਦੇਖ ਲਓ, ਪਠਾਨਕੋਟ ਦੀ ਆਪਾਂ ਦੇਖਿਆ, ਆਪਾਂ ਅੰਮ੍ਰਿਤਸਰ ਸਾਹਿਬ ਦੀ ਗੱਲ ਦੇਖੀ, ਆਪਾਂ ਕਪੂਰਥਲੇ ਦੀ ਗੱਲ ਦੇਖੀ ਆ, ਫਿਰੋਜ਼ਪੁਰ, ਲੁਧਿਆਣਾ, ਚੰਡੀਗੜ੍ਹ। ਸੋ ਇਹ ਮੇਨ ਏਰੀਏ ਨੇ ਜਿੱਥੇ ਹਮਲਾ ਕੀਤਾ ਗਿਆ। ਸੋਚ ਕੇ ਦੇਖੋ, ਜੇ ਸਾਡਾ ਡਿਫੈਂਸ ਸਿਸਟਮ ਇੰਨਾ ਸਟਰੋਂਗ ਨਾ ਹੁੰਦਾ, ਜਾਂ ਜਿੱਦਾਂ ਅਸੀਂ ਉਹਨਾਂ ਦੇ ਅੱਤਵਾਦੀ ਹਮਲਿਆਂ ਤੇ ਟਿਕਾਣਾ ਕੀਤਾ ਤੇ ਅਸੀਂ ਸਫਲ ਹੋਏ ਆ, ਜੇ ਕਿਤੇ ਉਹਨਾਂ ਦੇ ਹਮਲਾ ਸਫਲ ਹੋ ਜਾਂਦਾ ਤਾਂ ਪੰਜਾਬ ਦਾ ਕੁਝ ਉਹ ਛੱਡਦੇ? ਸੋਚੋ, ਪੰਜਾਬ ਦਾ ਕੁਝ ਛੱਡਦੇ? ਤੇ ਕੱਲ੍ਹ ਦਾ ਮੈਂ ਦੇਖ ਰਿਹਾ ਕਿ ਨਾ ਟ੍ਰੈਂਡ ਚੱਲ ਰਿਹਾ ਕਿ ਪੰਜਾਬ ਦੇ ਵਿੱਚ ਵਾਰ ਨਹੀਂ, ਪੰਜਾਬ ਦੇ ਵਿੱਚ ਵਾਰ ਨਹੀਂ। ਪੰਜਾਬ ਦੇ ਉੱਤੇ ਹਮਲਾ ਕਰ ਕੌਣ ਰਿਹਾ ਆ? ਕੁਝ ਇਦਾਂ ਦੇ ਲੋਕ ਨੇ ਜਿਹੜੇ ਸਪੋਰਟ ਕਰ ਰਹੇ ਸੀਗੇ ਬਾਈ, ਉਹੀ ਆ ਦੇਖੋ ਆਹ ਹਮਲੇ। ਤੇ ਜੇ ਸਾਡੀ ਸਰਕਾਰ, ਸਾਡੇ ਦੇਸ਼ ਦੀ ਆਰਮੀ, ਸਾਡੇ ਦੇਸ਼ ਦਾ ਸਿਸਟਮ ਇਹਨਾਂ ਮਿਜ਼ਾਈਲਾਂ ਨੂੰ ਫੇਲ ਨਾ ਕਰਦਾ, ਆਹ ਜੋ ਸਿਸਟਮ ਹੈ ਜਿਹੜਾ ਸਾਡੀ ਦੇਸ਼ ਦੀ ਸਰਕਾਰ ਨੇ, ਸਾਡੀ ਆਰਮੀ ਨੇ ਸਾਡੇ ਪੰਜਾਬ ਦੇ ਬਾਰਡਰ ਏਰੀਏ ਵਿੱਚ ਖੜ੍ਹਾ ਕੀਤਾ ਸੀਗਾ, ਤੇ 7 ਤੇ 8 ਤਰੀਕ ਦੀ ਸਵੇਰ ਜਿਹੜੀ ਆ ਨਾ, 8 ਤਰੀਕ ਦੀ ਸਵੇਰ ਆ, ਸ਼ਾਇਦ ਉਹ ਪੰਜਾਬ ਅੱਧੇ ਦੇ ਲਈ ਹਨੇਰਾ ਲੈ ਕੇ ਆਉਂਦੀ। ਪੰਜਾਬ ਦੇ ਅੱਧੇ ਮੇਨ ਮੇਨ ਸ਼ਹਿਰ ਤਬਾਹ ਕਰਨ ਦੀ ਪਲਾਨਿੰਗ ਪਾਕਿਸਤਾਨ ਨੇ ਬਣਾਈ ਸੀਗੀ। ਉਹਨਾਂ ਨੂੰ ਸਪੋਰਟ ਕਰਦੇ ਹੋ ਤੁਸੀਂ ਬੈਠ ਕੇ।
ਆਹ ਕੁਛ ਕੀਤਾ ਉਹਨਾਂ ਨੇ, ਇਸ ਤਰੀਕੇ ਨਾਲ ਪੰਜਾਬ ਨੂੰ ਬਰਬਾਦ ਕਰਨ ਦਾ ਪਲਾਨ ਕੀਤਾ ਸੀਗਾ। ਸੋ ਰਸ਼ੀਆ ਦੀ ਮਤਲਬ ਰਸ਼ੀਆ ਨੇ ਬਣਾਇਆ ਇਸ S-400 system ਨੂੰ, ਜਿਹਨੂੰ ਕਿ ਭਾਰਤ ਨੇ ਖਰੀਦਿਆ ਤੇ ਉਦੋਂ ਬਾਅਦ ਉਹਨਾਂ ਨੇ ਹਮਲਾ ਕੀਤਾ ਤੇ ਉਸ ਹਮਲੇ ਨੂੰ ਰੋਕਿਆ ਇਸ ਮਿਜ਼ਾਈਲ ਸਿਸਟਮ ਨੇ। ਐਡਾ ਘੈਂਟ ਮਿਜ਼ਾਈਲ ਸਿਸਟਮ ਸੀਗਾ। ਹੁਣ ਫਿਰ ਉਦੋਂ ਬਾਅਦ ਕੀ ਹੋਇਆ? ਹੁਣ ਜਦੋਂ ਪਾਕਿਸਤਾਨ ਨੇ ਸਿੱਧਾ ਸਾਡੇ ਸਿਵਿਲੀਅਨ ਦੇ ਉੱਤੇ ਹਮਲਾ ਕਰਨਾ ਸੋਚ ਹੀ ਲਿਆ ਸੀਗਾ, ਹਮਲਾ ਕਰ ਹੀ ਦਿੱਤਾ ਸੀਗਾ, ਸਾਡੀ ਆਰਮੀ ਦੇ ਕੈਂਪਾਂ ਉੱਤੇ ਹਮਲਾ ਕਰ ਹੀ ਦਿੱਤਾ ਸੀਗਾ, ਤਾਂ ਫਿਰ ਜਵਾਬ ਦੇਣਾ ਵੀ ਬਣਦਾ ਸੀ, ਤਾਂ ਜਵਾਬ ਦੇਣਾ ਵੀ ਬਣਦਾ ਸੀਗਾ। ਸੋ ਫਿਰ ਜਵਾਬ ਦੇਖੋ, ਇਹ ਪ੍ਰੋਪਰਲੀ ਸਰਕਾਰ ਵੱਲੋਂ ਨੋਟ ਹੈ ਕਿ ਬਾਈ ਉਹਨਾਂ ਨੇ ਕਿਹੜੇ ਕਿਹੜੇ ਏਰੀਏ ਵਿੱਚ ਹਮਲਾ ਕੀਤਾ। ਇਹ 8 ਤਰੀਕ ਸ਼ਾਮ ਤੱਕ ਦੀ ਮੈਂ ਘਟਨਾ ਤੁਹਾਨੂੰ ਦੱਸ ਰਿਹਾ। ਫਿਰ ਉਸ ਤੋਂ ਬਾਅਦ ਹੁਣ ਭਾਰਤ ਨੇ ਜਵਾਬ ਦਿੱਤਾ ਤੇ ਪਾਕਿਸਤਾਨ ਦਾ ਕੀ ਨਿਕਲ ਕੇ ਆਇਆ ਜਵਾਬ ਕਿ ਬਾਈ India ਨੇ ਫਿਰ ਆਪਦੇ ਡਰੋਨ ਛੱਡੇ, ਜੋ ਹੁਣ ਪਾਕਿਸਤਾਨ ਦੀਆਂ ਖਬਰਾਂ ਤੋਂ ਨਿਕਲ ਕੇ ਆ ਰਿਹਾ। ਪਾਕਿਸਤਾਨ ਕਹਿ ਰਿਹਾ ਕਿ India ਦੇ ਬਹੁਤ ਸਾਰੇ ਡਰੋਨ ਆਏ ਤੇ ਸਾਡੇ ਬਹੁਤ ਸਾਰੇ ਏਰੀਏ ਨੂੰ ਤਬਾਹ ਕੀਤਾ ਗਿਆ। ਇਹਦੇ ਨਾਲ ਨਾਲ ਜੋ ਲਾਹੌਰ ਸ਼ਹਿਰ ਦਾ ਡਿਫੈਂਸ ਸਿਸਟਮ ਸੀਗਾ, ਜਿਵੇਂ ਸਾਡਾ ਡਿਫੈਂਸ ਸਿਸਟਮ ਆ, ਡਿਫੈਂਸ ਸਿਸਟਮ ਦਾ ਮਤਲਬ ਹੁੰਦਾ ਵੀ ਜੇ ਕੋਈ ਵਿਰੋਧੀ ਦੇਸ਼ ਸਾਡੇ ਤੇ ਹਮਲਾ ਕਰਦਾ, ਅਸੀਂ ਉਹਨੂੰ ਰੋਕਦੇ ਹਾਂ, ਅਸੀਂ ਉਹਨੂੰ ਰੋਕਦੇ ਹਾਂ, ਉਹ ਸਿਸਟਮ ਹੁੰਦਾ ਸਾਡਾ। ਇੱਦਾਂ ਪਾਕਿਸਤਾਨ ਦਾ ਡਿਫੈਂਸ ਸਿਸਟਮ ਵੀ ਆ, ਉਹ ਲਾਹੌਰ ਦੇ ਵਿੱਚ ਪਿਆ ਸੀਗਾ। ਉਸ ਸਿਸਟਮ ਨੂੰ ਸਾਡੇ ਸਿਸਟਮ ਨੇ ਖਤਮ ਕਰ ਦਿੱਤਾ, ਯਾਨੀ ਕਿ ਲਾਹੌਰ ਸ਼ਹਿਰ ਦਾ ਜਿਹੜਾ ਸੁਰੱਖਿਆ ਘੇਰਾ ਸੀਗਾ ਉਹ ਖਤਮ ਹੋ ਚੁੱਕਾ ਆ। ਇਸ ਨਿਊਜ਼ਪੇਪਰ ਤੋਂ ਸਾਨੂੰ ਪਤਾ ਲੱਗਦਾ ਇਹ 8 ਤਰੀਕ ਦੀ ਗੱਲ ਆ। India ਨੇ ਫਿਰ ਪਾਕਿਸਤਾਨ ਦੇ ਜੋ ਏਅਰ ਡਿਫੈਂਸ ਸਿਸਟਮ ਨੂੰ ਟਾਰਗੇਟ ਕੀਤਾ ਤੇ ਬਾਈ ਉਹਨੂੰ ਖਤਮ ਕਰ ਦਿੱਤਾ। ਤੇ ਇੰਡੀਆ ਟੂਡੇ ਦੀ 8 ਤਰੀਕ ਦੀ ਖਬਰ ਹੈ ਸ਼ਾਮੀ 4:30 ਵਜੇ ਦੀ, ਵੀ ਲਾਹੌਰ ਸ਼ਹਿਰ ਦਾ ਡਿਫੈਂਸ ਸਿਸਟਮ ਤਬਾਹ ਹੋ ਚੁੱਕਾ। ਇਹਦੇ ਨਾਲ ਨਾਲ ਇੱਕ ਨਿਊਜ਼ ਇਹ ਵੀ ਨਿਕਲ ਕੇ ਆਈ ਹੈ, ਖਬਰਾਂ ਵੀ ਨੇ, ਜੋ ਰਾਵਲਪਿੰਡੀ ਦਾ ਕ੍ਰਿਕਟ ਸਟੇਡੀਅਮ ਆ, ਉੱਥੇ ਵੀ ਕੁਝ ਡਰੋਨਸ ਦੇ ਰਾਹੀਂ ਹਮਲਾ ਕੀਤਾ ਗਿਆ, ਉਸ ਸਿਸਟਮ ਨੂੰ ਵੀ ਤਬਾਹ ਕੀਤਾ ਗਿਆ। ਦੇਖੋ ਬਹੁਤ ਸਾਰਾ ਉੱਥੋਂ ਦਾ ਵੀ ਨੁਕਸਾਨ ਹੋਇਆ ਆ। ਸੋ ਜਾਣੀ ਦੇਖਣ ਦੀ ਲੋੜ ਹੈ। ਇਹਦੇ ਨਾਲ ਨਾਲ India ਨੇ ਡਰੋਨਸ ਦੀ ਵਰਤੋਂ ਕੀਤੀ ਹੈ, ਇਹ ਪਾਕਿਸਤਾਨ ਕਹਿ ਰਿਹਾ ਹੁਣ ਵੀ, ਕਹਿੰਦੇ India ਨੇ 8 ਤਰੀਕ ਨੂੰ ਡਰੋਨਸ ਦੀ ਵਰਤੋਂ ਕੀਤੀ ਹੈ, ਜਿਹਦੇ ਰਾਹੀਂ ਕਰਾਚੀ ਤੇ ਲਾਹੌਰ ਤੇ ਹੋਰ ਵੱਡੇ ਸ਼ਹਿਰਾਂ ਉੱਤੇ ਹਮਲਾ ਕੀਤਾ ਗਿਆ ਆ। ਇਹ ਪਾਕਿਸਤਾਨੀ ਆਰਮੀ ਕਹਿ ਰਹੀ ਆ ਵੀ ਭਾਈ ਭਾਰਤ ਨੇ ਹਮਲਾ ਕੀਤਾ। ਹੁਣ ਬਹੁਤ ਵੱਡਾ ਸਵਾਲ ਹੈ, ਕਹਾਣੀ ਸ਼ੁਰੂ ਕਿੱਥੋਂ ਹੋਈ? ਅੱਤਵਾਦ ਤੋਂ। ਹੁਣ ਕਹਿੰਦੇ ਨਾ ਵੀ ਸਾਡੇ ਉੱਤੇ ਹਮਲਾ ਕੀਤਾ, ਬਾਈ ਕਹਾਣੀ ਸ਼ੁਰੂ ਕਿੱਥੋਂ ਹੋਈ? ਤੁਸੀਂ ਇੱਕ ਇੱਦਾਂ ਦਾ ਮਾਹੌਲ ਕ੍ਰੀਏਟ ਕਰਤਾ, ਤੁਹਾਡੇ ਦੇਸ਼ ਦੇ ਅੱਤਵਾਦੀਆਂ ਨੇ ਇੱਦਾਂ ਦਾ ਮਾਹੌਲ ਕ੍ਰੀਏਟ ਕਰਤਾ, ਸਾਡੇ ਦੇਸ਼ ਦੇ ਲੋਕ ਸਾਡੇ ਦੇਸ਼ ਦੇ ਦੂਜੇ ਸੂਬੇ ਵਿੱਚ ਜਾਣ ਤੋਂ ਡਰਦੇ ਸੀਗੇ, ਇੱਦਾਂ ਦਾ ਮਾਹੌਲ ਕ੍ਰੀਏਟ ਕੀਤਾ। ਫਿਰ ਉਸ ਤੋਂ ਬਾਅਦ ਜਦੋਂ ਭਾਰਤ ਸਰਕਾਰ ਤੇ ਭਾਰਤ ਦੀ ਆਰਮੀ ਨੇ ਹਮਲਾ ਕੀਤਾ, ਉਹ ਅੱਤਵਾਦੀ ਟਿਕਾਣਿਆਂ ਉੱਤੇ ਕੀਤਾ, ਦੂਜਾ ਸਟੈਪ। ਫਿਰ ਵੀ ਤੁਹਾਡੀ ਆਰਮੀ, ਪਾਕਿਸਤਾਨ ਦੀ ਆਰਮੀ ਤੇ ਪਾਕਿਸਤਾਨ ਦੇ ਲੋਕਾਂ ਨਾਲ ਕੋਈ ਵੈਰ ਨਹੀਂ ਸੀਗਾ, ਅਸੀਂ ਜਸਟ ਉਹਨਾਂ ਦੇ ਅੱਤਵਾਦੀ ਟਿਕਾਣਿਆਂ ਉੱਤੇ ਹਮਲਾ ਕੀਤਾ। ਫਿਰ ਵੀ ਪਾਕਿਸਤਾਨੀ ਆਰਮੀ ਦਾ ਬਿਆਨ ਆਉਂਦਾ ਵੀ ਠੀਕ ਹੈ, ਜੇ ਅੱਗੇ ਭਾਰਤ ਨਹੀਂ ਕੁਝ ਕਰਦਾ ਅਸੀਂ ਨਹੀਂ ਕੁਝ ਕਰਾਂਗੇ। ਉਸ ਤੋਂ ਬਾਅਦ ਭਾਰਤ ਸਰਕਾਰ ਨੇ ਕੋਈ ਰਿਸਪੌਂਸ ਨਹੀਂ ਕੀਤਾ। ਪਰ 7 ਤੇ 8 ਦੀ ਰਾਤ ਨੂੰ ਜਿਹੜੀ ਕਾਇਰਾਨਾ ਹਰਕਤ ਪਾਕਿਸਤਾਨ ਦੀ ਆਰਮੀ ਵੱਲੋਂ ਕੀਤੀ ਗਈ ਹੈ, ਜਿਹੜੇ ਸ਼ਹਿਰ ਗਿਣਾਏ ਪੰਜਾਬ ਦੇ, ਜਿਹੜੇ ਸ਼ਹਿਰ ਗਿਣਾਏ ਜੰਮੂ ਦੇ, ਜਿਹੜੇ ਸ਼ਹਿਰ ਗਿਣਾਏ ਰਾਜਸਥਾਨ ਦੇ, ਜੇ ਉਹਨਾਂ ਸ਼ਹਿਰਾਂ ਉੱਤੇ ਤੁਸੀਂ ਮਿਜ਼ਾਈਲਾਂ ਦਾਗ ਦਿੱਤੀਆਂ ਸੀਗੀਆਂ ਤੇ ਫਿਰ ਇਹ ਤੁਸੀਂ ਸ਼ੁਰੂ ਕਰ ਦਿੱਤੀ ਸੀ ਜੰਗ ਨਾ।
ਸੋਚਣ ਦੀ ਲੋੜ ਸੀ ਨਾ ਵੀ ਕਿਉਂ ਤੁਸੀਂ ਕਹਿੰਦੇ ਹੋ ਵੀ ਅਸੀਂ ਨਹੀਂ ਪੰਜਾਬ ਤੇ ਹਮਲਾ ਕਰਨਾ, ਅਸੀਂ ਜੰਮੂ ਤੇ ਨਹੀਂ ਹਮਲਾ ਕਰਨਾ, ਫਿਰ ਕਿਉਂ ਕੀਤਾ? ਤੇ ਜੇ ਭਾਰਤ ਦਾ ਡਿਫੈਂਸ ਸਿਸਟਮ ਸਟਰੋਂਗ ਨਾ ਹੁੰਦਾ ਤੇ ਜਿਹੜੇ ਸਾਡੇ ਕੁਝ ਲੀਡਰ ਜਾਂ ਕੁਝ ਇਦਾਂ ਦੇ ਬੰਦੇ ਜਿਹੜੇ ਕਹਿੰਦੇ ਆ ਜੰਗ ਪੰਜਾਬ 'ਚ ਹੀ ਕਿਉਂ, ਜੇ ਪੰਜਾਬ ਦੇ ਵਿੱਚ ਸਰਕਾਰ ਨੇ ਤੇ ਸਾਡੀ ਆਰਮੀ ਨੇ ਡਿਫੈਂਸ ਸਿਸਟਮ ਨਾ ਰੱਖਿਆ ਹੁੰਦਾ ਤਾਂ 8 ਤਰੀਕ ਦੀ ਸਵੇਰ ਪੰਜਾਬ ਦੇ ਲਈ ਇਦਾਂ ਦੀ ਨਾ ਹੁੰਦੀ। ਬਹੁਤ ਸਾਰਾ ਕੁਝ ਸੁੱਤਿਆਂ ਸੁੱਤਿਆਂ ਤਬਾਹ ਹੋਣ ਦਾ ਖਤਰਾ ਸੀਗਾ। ਸਾਡੇ ਸਿਸਟਮ ਨੇ, ਸਾਡੇ ਏਅਰ ਡਿਫੈਂਸ ਸਿਸਟਮ ਨੇ ਸਾਡੇ ਪੰਜਾਬ ਦੀ ਰੱਖਿਆ ਕੀਤੀ ਹੈ। ਤੇ ਫਿਰ ਤੁਸੀਂ ਚਾਹੁੰਦੇ ਹੋ ਵੀ ਹੁਣ ਅੱਗੇ ਹਮਲਾ ਨਾ ਹੋਵੇ। ਇਹ ਜਿਹੜੀ ਆਰਮੀ, ਅੱਤਵਾਦ ਤੋਂ ਬਾਅਦ ਆਰਮੀ ਤੇ ਆਮ ਲੋਕਾਂ ਉੱਤੇ ਹਮਲੇ ਦੀ ਸ਼ੁਰੂਆਤ ਉਹ ਪਾਕਿਸਤਾਨ ਨੇ ਕੀਤੀ ਹੈ। ਸਭ ਚਾਹੁੰਦੇ ਆ ਜੰਗ ਨਾ ਹੋਵੇ, ਸਾਰੇ ਚਾਹੁੰਦੇ ਆ, ਕੋਈ ਨਹੀਂ ਚਾਹੁੰਦਾ ਲੜਾਈ। ਅਸੀਂ ਵੀ ਚਾਹੁੰਦੇ ਆ, ਪੰਜਾਬ ਵੀ ਚਾਹੁੰਦਾ, ਸਾਰੇ ਚਾਹੁੰਦੇ ਲੜਾਈ ਨਾ ਹੋਵੇ। ਪਰ ਜੇ ਤੁਸੀਂ ਇਸ ਤਰੀਕੇ ਨਾਲ ਪੰਜਾਬ, ਕਿਉਂਕਿ ਭਾਰਤ ਨੇ ਪਹਿਲਾਂ ਅੱਤਵਾਦੀ ਟਿਕਾਣੇ ਹਮਲੇ ਕੀਤੇ, ਤੁਸੀਂ ਡਾਇਰੈਕਟਲੀ ਪੰਜਾਬ ਤੇ ਭਾਰਤ ਦੇ ਟਿਕਾਣਿਆਂ, ਆਮ ਲੋਕਾਂ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ, ਉਹ ਟੋਲਰੇਟ ਨਹੀਂ ਕੀਤਾ ਜਾਊਗਾ। ਉਹਦਾ ਰਿਜ਼ਲਟ ਇਹੀ ਨਿਕਲੂਗਾ ਕਿ ਪਾਕਿਸਤਾਨ ਨੂੰ ਜਵਾਬ ਦਿੱਤਾ ਜਾਊਗਾ ਜੀ। ਉਹਦੇ ਲਈ ਸਾਡਾ ਦੇਸ਼, ਸਾਡੀ ਆਰਮੀ ਬਹੁਤ ਕੈਪੇਬਲ ਆ। ਸੋ ਬਾਕੀ ਆਪਦੀ ਬਾਈ ਰੱਖਿਆ ਕਰੋ, ਗਲਤ ਅਫਵਾਹਾਂ ਤੋਂ ਬਚੋ। ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਕੁਝ ਚੱਲਦਾ ਆ, ਬਹੁਤ ਗਲਤ ਅਫਵਾਹਾਂ ਚੱਲਦੀਆਂ। ਕੋਸ਼ਿਸ਼ ਕਰੋ 2-4 ਦਿਨ ਸੋਸ਼ਲ ਮੀਡੀਆ ਤੋਂ ਦੂਰ ਹੀ ਰਹੋ। ਆ ਰੀਲਾਂ ਰੂਲਾਂ ਤੇ ਘੱਟ ਹੀ ਯਕੀਨ ਕਰੋ, ਬਹੁਤ ਕੁਝ ਚੱਲਦਾ, ਉਹੀ ਨਜਾਇਜ਼ ਚੱਲੀ ਜਾਂਦਾ। ਸਰਕਾਰ ਦੇ ਅਥੈਂਟੀਕੇਟਡ ਸੋਰਸ ਤੇ ਵਿਸ਼ਵਾਸ ਕਰੋ, ਅਦਰਵਾਈਜ਼ ਆ ਰੀਲਾਂ ਰੂਲਾਂ ਤੋਂ ਬਚੋ ਤੇ ਆਪਣੇ ਆਪ ਨੂੰ ਸੁਰੱਖਿਅਤ ਰੱਖੋ। ਆਪਣੇ ਦੇਸ਼ ਤੇ ਭਰੋਸਾ ਰੱਖੋ, ਆਪਣੀ ਦੇਸ਼ ਦੀ ਆਰਮੀ ਤੇ ਭਰੋਸਾ ਰੱਖੋ, ਕਿਸੇ ਦੇ ਗਲਤ ਵਿਚਾਰਾਂ ਪਿੱਛੇ ਨਹੀਂ ਲੱਗਣਾ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।